ਆਤੀਆਂ ਪੌੜੀਆਂ ਇੱਧਰ ਕਲਾ ਕੜਾਹੇ ਨੂੰ ਰੱਖਣ ਨੂੰ ਬਣਾਉਣ ਲੱਗੇ ਆ, ਪੱਕੀ ਕਰਦੇ ਆਲੇ ਦੁਆਲੇ। ਕੰਮ ਖਰਾਬ ਹੋ, ਹਿੱਸਾ ਲੱਗ ਗਿਆ ਟਰਾਲੀ ਦਾ ਥੱਲੇ, ਟੇਢੀ ਬਹੁਤ ਹੋ ਗਈ ਆ, ਮੰਜਾ ਵੀ ਲੱਗ ਗਿਆ। ਹਾਂਜੀ, ਕੀ ਹਾਲ ਚਾਲ ਆ ਜੀ? ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਮੈਂ ਆਇਆ ਸੀਗਾ ਬੰਦਿਆਂ ਕੋਲ ਇੱਥੇ ਮੋਟਰ ਤੇ, ਆਪਣੀ ਗੰਨੇ ਵਾਲੀ ਲੇਬਰ ਕੋਲੇ। ਇਹ ਰੋਟੀ ਖਾਂਦੇ ਸੀਗੇ, ਕੁਝ ਬੰਦੇ ਚਲੇ ਗਏ। ਇਹਨਾਂ ਨੇ ਅੱਜ ਟਰਾਲੀ ਭਰਨੀ ਆ, ਜਿਹੜੇ ਦੂਜੀ ਪਾਰਟੀ ਆ ਆਪਣੀ, ਇਹਨਾਂ ਨੇ ਕੱਲ ਭਰੀ ਆ, ਉਹ ਵੀ ਮੇਰੇ ਹਿਸਾਬ ਨਾਲ ਭਰਨਗੇ ਟਰਾਲੀ। ਅੱਜ ਲੱਗੇ ਹੋਏ ਨੇ ਉਹ ਇੱਧਰ ਛਿੱਲਣ ਆ ਗੰਨੇ ਨੂੰ। ਮੈਂ ਦਿਖਾਉਣਾ ਤੁਹਾਨੂੰ। ਇਹ ਬੰਦੇ ਤਾਂ ਚੱਲੇ ਨੇ ਅੱਜ ਟਰਾਲੀ ਭਰਨ, ਉਹਦੇ ਆਪਣੀ ਟਰਾਲੀ ਖੜੀ ਆ, ਉੱਥੇ ਵੀ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ। ਦੂਜੀ ਪਾਰਟੀ ਆਪਣੀ ਆਹ ਘੜਦੀ ਆ ਗੰਨਾ, ਇਹ ਇੱਧਰਲੇ ਪਾਸੇ ਲੱਗੇ ਹੋਏ ਨੇ। ਇਹ ਵੀ ਆਪਣੀ ਟਰਾਲੀ ਸੜਕ ਤੇ ਖੜਾ ਕੇ ਭਰੀ ਜਾਣੀ ਆ ਉੱਥੇ ਮੇਰੇ ਹਿਸਾਬ ਨਾਲ। ਕੀ ਕਹਿਣਾ? ਇਹ ਟਰਾਲੀ ਭਰੇਗਾ ਤੂੰ ਅੱਜ? ਸ਼ਾਮ ਨੂੰ ਕਹਿੰਦਾ ਭਰਾਂਗੇ ਟਰਾਲੀ। ਅੱਜ ਉਹਨਾਂ ਦੇ ਵੀ ਆ ਗਏ ਪੰਜ ਬੰਦੇ ਹੋਰ, ਉਹ ਵੀ ਪੰਦਰਾਂ ਹੋ ਗਏ, ਇਹ ਸਤਾਰਾਂ ਨੇ। ਉਹ ਅੱਗੇ ਦੋ ਦਿਨ ਸਿਲਾਈ ਕਰਦੇ ਸੀ, ਅੱਜ ਉਹ ਕਹਿੰਦੇ ਅਸੀਂ ਵੀ ਦੂਜੇ ਦਿਨ ਟਰਾਲੀ ਭਰਿਆ ਕਰਾਂਗੇ, ਇੱਕ ਦਿਨ ਸਿਲਾਈ ਕਰਕੇ। ਹਾਂਜੀ, ਇੱਧਰ ਆਪਣੇ ਘਲਾੜ ਦੀ ਵੀ ਤਿਆਰੀ ਚੱਲੀ ਜਾਂਦੀ ਆ, ਬਣਾਤੀਆਂ ਪੌੜੀਆਂ। ਇੱਧਰ ਘਲਾ ਕੜਾਹੇ ਨੂੰ ਰੱਖਣ ਨੂੰ ਬਣਾਉਣ ਲੱਗੇ ਆ, ਪੱਕੀ ਕਰਦੇ ਆਲੇ ਦੁਆਲੇ। ਕਰ ਦੋਗੇ ਜੀ ਅੱਜ ਅੱਜ ਚ?
ਇਹ ਬਾਈ ਦੋ ਹਜ਼ਾਰ ਪੱਚੀ ਤੱਕ ਹੋ ਗਈ ਜੀ।
ਵੀਹ ਦਿਨ ਰਹਿ ਗਏ।
ਦੋ ਹਜ਼ਾਰ ਪੱਚੀ ਤੱਕ ਕਰਕੇ ਦੇਣਾ।
ਐਤਕੀ ਆਪਾਂ ਪੂਰਾ ਪੱਕਾ ਕੰਮ ਹੀ ਕਰਨਾ ਸਾਰਾ। ਇੱਥੇ ਪੈਪ ਪੂਪ ਲਾ ਕੇ, ਅੱਗੇ ਤਾਂ ਇਹ ਤੋਂ ਸੁਰੰਗ ਜੀ ਕੱਢੀ ਹੋਈ ਸੀ ਨਾ ਅੱਗੇ ਤਾਂ।
ਦੋ ਸਾਲਾਂ 'ਚ ਭੱਠੀ ਤਿਆਰ ਹੋ ਜੂ ਜੀ, ਚੌਥੇ ਸਾਲ ਨੂੰ ਆਪਾਂ ਘੁਲਾੜਾ ਚਲਾ ਹੀ ਦੇਣਾ।
ਨਹੀਂ, ਐਤਕੀ ਚਲਾਵਾਂਗੇ ਦਸੰਬਰ ਚ, ਬਾਅਦ ਦੋ ਪੰਜਾਂ ਸੱਤਾਂ ਦਿਨਾਂ ਚ ਚੱਲ ਪੂ ਘਲਾੜੀ। ਲੈ ਆ ਧੂਏ ਨੂੰ ਲਾਈ ਆ ਪੈਪ, ਇੱਥੇ ਬਣੂ ਲੂੰਬਾ ਜਿੱਥੋਂ ਜੀ ਧੂੰਆਂ ਨਿਕਲੂ ਉੱਤੋਂ ਜੀ। ਹੈਂ,
ਵਾਲੀ ਪੈਪ ਨੇ ਭੁੜ ਭੁੜ ਗੁੜ ਬਣੀ।
ਇਹ ਵੀ ਐਕਸਪਰਟ ਬੰਦਿਆਂ ਦਾ ਕੰਮ ਆ, ਆਪਾਂ ਐਕਸਪਰਟ ਬੰਦੇ ਹੀ ਛੱਡੇ ਹੋਏ ਨੇ ਦੋਨੇ।
ਇਹ ਇੱਥੇ ਹੀ ਚਾਹੀਦਾ, ਇੱਥੇ ਹੀ ਚਾਹੀਦਾ, ਇੱਥੇ ਚਾਹੀਦਾ।
ਇਹ
ਇਹ ਇੰਨਾ ਲੰਬਾ ਨਹੀਂ ਦੇਣਾ ਓਏ।
ਕੁਛ ਨਹੀਂ ਹੁੰਦਾ, ਚੱਲ ਜਾਣਾ। ਇਹ ਦੋਨੇ ਐਕਸਪਰਟ ਬੰਦੇ ਨੇ ਇਹ ਦੋਨੇ।
ਓਏ ਇਹ ਤੇ ਧਾਰ ਪੈਪ ਮਿੱਟੀ ਸੱਟ ਦੇ, ਆਲੇ ਦੁਆਲੇ ਮਿੱਟੀ ਸੱਟ ਦੇ ਇਹਦੇ।
ਹਜੇ ਨਾ ਇਹਨੂੰ ਛੇੜ, ਹਜੇ ਨਾ ਛੇੜ, ਤੇ ਪੈਰ ਪੂਰ ਧਰ ਇਹਦੇ ਨਾ ਹਜੇ ਪੈਰ ਪੂਰ ਧਰ।
ਇਹ ਸਾਰੇ ਪੈਰ ਰੱਖ ਕੇ ਜਾਣਗੇ, ਮਿੱਟੀ ਸੱਟ ਆਲੇ ਦੁਆਲੇ ਦੇ। ਆ ਲਾ ਦੇ ਮਾੜੀ ਜਿਹੀ ਕਹੀ ਨਾਲ।
ਹਾਂ, ਕੰਮ ਚਲਾਇਆ ਤੋਂ ਪਹਿਲਾਂ ਹੀ ਪੈਪ ਭਰੇ।
ਇਹਨੂੰ ਘੁਮਾ ਦੇਣਾ।
ਇਹ ਬੰਦਾ ਐਕਸਪਰਟ ਆ ਆਪਣਾ ਤੇ ਇੱਕ ਆਹ, ਇਹਨਾਂ ਨੇ ਚਲਾਉਣੀ ਆ ਦੋਨਾਂ ਨੇ ਘਲਾੜੀ, ਤੇ ਇਹੀ ਬਣਾਉਣ ਲੱਗੇ ਹੋਏ ਨੇ।
ਉਹ ਸਾਰੀ ਬੇਇੱਜ਼ਤੀ ਕਰ ਦਿੰਦੇ ਨੇ ਪਹਿਲਾਂ।
ਆਹੀ ਢਾਲ ਦੇ ਜਿਹੜੀ ਸਾਈਡਾਂ ਤੇ ਪਈ ਆ।
ਨਾ ਨਾ, ਉਹ ਤਾਂ ਚਾਹੀਦੀ ਆ ਉਵੇਂ ਤਾਂ।
ਆਹ ਲਾਉਣਾ ਜ਼ਰੂਰੀ ਆ।
ਇਹਦੇ ਨਾਲ ਤਾਂ ਲੂੰਬਾ ਬਣਨਾ।
ਕਿਹਦੇ ਨਾਲ? ਇਹਦੇ ਨਾਲ।
ਇਹ ਬਾਈ ਟੌਨਕ ਨਾਲ ਹੀ ਲੂੰਬਾ ਬਣਨਾ ਹੈ।
ਅਸੀਂ ਸ਼ੁਕਰ ਕਰ ਲੂੰਬੇ ਦੇ ਵਿੱਚ ਨਹੀਂ ਪਾਇਆ।
ਬਾਹਲਾ ਰੌਣਕੀ ਬੰਦਾ ਵੀ ਆ ਤਾਂ ਆਪਣਾ। ਹਲੇ ਤੁਹਾਨੂੰ ਇਹਦੀਆਂ ਨਹੀਂ ਸੁਣਾਈਆਂ। ਪੈਪ ਨਾ ਤੋੜਦੀ। ਸਪਰੇਹਾਂ ਸਪਰੂ ਸਪਰੇਹਾਂ ਦਾ ਕੰਮ ਨਿਬੇੜ ਕੇ ਆਪਾਂ ਸਾਰੇ ਬੰਦੇ ਅੱਜ ਘਲਾੜੀ ਤੇ ਲਾਤੇ ਤਿੰਨ, ਬਾਕੀ ਡੰਗਰਾਂ ਤੇ ਆ, ਕੋਈ ਕਣਕ ਨੂੰ ਪਾਣੀ ਲਾਉਂਦਾ।
ਜਾਣ ਕੇ ਦੇਖਿਆ ਆਪਣਾ ਕੋਣੀ ਵਾਂਗੂ ਤੋੜ ਕੇ ਨਾ
ਮੇਨ ਮੈਂ ਕਿਹਾ ਪਹਿਲਾਂ ਕਹਿੰਦੇ ਵੀ ਘਲਾੜੀ ਦਾ ਕੰਮ ਨਿਬੇੜ ਦਈਏ,
ਸਿੱਧੇ ਲੱਗਦੇ ਨੇ ਤਾਂ।
ਬਣਾ ਬਣਾ ਦਿੰਦੇ ਨੇ ਮੋੜ ਕੇ।
ਚਾਲੂ ਕਰੀਏ ਇਹਨੂੰ। ਆ ਥੱਲੇ ਉੱਤਰ ਨੂੰ ਪੌੜੀਆਂ ਬਣਾਤੀਆਂ, ਇੱਥੋਂ ਇੱਥੇ ਸਵਾਹ ਖਿੱਚ ਲਿਆ ਕਰਾਂਗੇ, ਇੱਥੋਂ ਜੀ ਝੋਕਾ ਲੱਗੂਗਾ, ਇੱਥੇ ਕੜਾਹਾ, ਇੱਥੋਂ ਜੀ ਫਿਰ ਸਵਾਹ
ਉਹ ਤੇਰੇ ਸਾਲੇ ਨੇ ਨੇ ਤੋੜਨਾ ਉਹਨੇ ਆਲੇ ਦੁਆਲੇ ਲਾਤਾ ਸਾਰਾ ਨਰਮ ਕਿਉਂ ਪਾਇਆ ਪਿਆ
ਅੱਗ ਲਾਤੀ ਬਸ।
ਦਾ ਧੂੰਆਂ ਨਿਕਲ ਕੇ ਉੱਥੋਂ ਜੀ ਨਿਕਲ ਜਾਇਆ ਕਰੂ। ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਜਦੋਂ ਚਲਾਵਾਂਗੇ ਘਲਾੜੀ। ਘੇਰਾ ਹੁਣ ਰੈਡੀ ਕਰਦੀ ਹੈ,
ਮੈਂ ਚੜ ਕੇ
ਐਨ ਪੱਕਾ ਕੰਮ ਕਰ ਦੇਣਾ ਆਪਾਂ ਪੂਰਾ।
ਮਾਸਟਰ
ਪਹਿਲਾਂ ਬਣੀ ਹੋਈ ਸੀ ਆਪਣੀ ਉੱਥੇ, ਮੈਂ ਤੁਹਾਨੂੰ ਦੱਸਿਆ, ਥੋੜੀ ਇੱਧਰ ਕਰਕੇ ਤਾਂ ਪੱਟਣੀ ਪੈ ਗਈ। ਘਲਾੜਾ ਆਪਾਂ ਲਾਵਾਂਗੇ ਉੱਥੇ ਰਸ ਕੱਢਣ ਨੂੰ ਸ਼ਾਇਦ, ਹਲੇ ਕੁਛ ਪੱਕਾ ਨਹੀਂ ਸ਼ਾਇਦ।
ਅਸੀਂ ਤਾਂ ਭੱਜਣ ਲੱਗੇ ਸੀ।
ਹੋਰ
ਕਿਉਂ? ਕਹਿੰਦੇ ਜੱਸੀ ਚਾਚਾ ਵੀ ਆ ਗਿਆ ਇੱਥੇ, ਰੌਣਕ ਲਾਈ ਹੋਈ ਆ ਫੁੱਲ ਇਹਨਾਂ ਦੀ ਘਲਾੜੀ ਕੋਲੇ।
ਜੱਸੀ ਕਹਿੰਦਾ ਆਵਾਜ਼ਾਂ ਹੁੰਦੀਆਂ, ਭੱਜਣ ਨਾ ਲੱਗੇ ਸੀ ਇਹ ਤਾਂ।
ਕਦੋਂ
ਤਾਂ ਜਦ ਜੱਸੀ ਕਹਿੰਦਾ ਬੰਦੇ ਦੀ ਆਵਾਜ਼ਾਂ ਆਉਂਦੀਆਂ।
ਉਹ ਬਾਜਾਂ ਸਾਲੀਆਂ ਕਿੱਥੋਂ ਆਈ ਜਾਂਦੀਆਂ ਇਹ?
ਅੱਛਾ ਥੱਲੇ ਵੜਿਆ ਸੀ।
ਇਹ ਇਹ ਮੂੰਹ ਬੈਠਾ ਸੀ,
ਹੂੰ
ਖੜਕਾ ਖੁੜਕਾ ਨਹੀਂ ਹੁੰਦਾ ਸੀ, ਐਵੇਂ ਕਹੀਏ।
ਬਣ ਗਿਆ ਠੀਕ ਆ।
ਖੜਕਾ ਤਾਂ ਹੁਣ ਹੋਣ ਲੱਗਿਆ,
ਹੂੰ ਨਹੀਂ ਤੇਰੇ ਪਿੱਛੇ ਖਰਕਾ ਦਰਕਾ ਹੋ ਜੂ। ਹੂੰ ਨਹੀਂ ਤੇਰੇ ਪਿੱਛੇ ਖਰਕਾ ਦਰਕਾ ਹੋ ਜਾਏਗਾ।
ਖੜਕਾ ਦੜਕਾ ਹੋ ਜੀ।
ਹੂੰ ਮਾਈ ਆਪਦਾ ਉਹਦਾ ਭੋਗ ਲੈ ਜਾਓ, ਬੜਾ ਬੜਾ ਲੈ ਜਾ ਰੇ।
ਭੋਗ
ਆਪਦਾ ਆਪਦਾ ਭੋਗ ਲੈ ਜਾਓ।
ਆਪੋ ਆਪਣਾ ਲੈ ਜਾਓ।
ਹੂੰ
ਫੇਰ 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 ਨਾ ਕਿਉਂ, ਫੇਰ ਨਾ ਕਿਉਂ ਵੀ।
ਚੱਕ ਜੱਸੀ ਚਾਚੇ ਨੂੰ ਦੇ ਪਹਿਲਾਂ,
ਹੂੰ ਇਹ ਨਾ ਕਿ ਮਿਲਿਆ ਨਹੀਂ, ਇਹ ਨਾ ਕਿ ਮਿਲਿਆ ਨਹੀਂ।
ਕੋਈ ਰਹਿ ਗਿਆ ਭੋਗ ਤੋਂ। ਸਪੈਸ਼ਲ ਦੇਸੀ ਘਿਓ ਪਾ ਕੇ ਬਣਾਇਆ ਹੋਇਆ ਆ। ਜਤਿੰਦਰ ਬਾਈ ਕੋਲ ਵੀ ਲਾਤੀ ਆਪਾਂ ਟਰਾਲੀ ਛੱਤੀ ਸੌ ਵਾਲੀ, ਇਹ ਕਹਿੰਦਾ ਮੈਂ ਵੀ ਭਰਨੀ ਆ। ਹੁਣ ਇਹ ਟਰਾਲੀ ਇਹ ਲੱਗਦੇ ਆ ਭਰਨ। ਉਧਰ ਮੈਂ ਅਰਜਨ ਛੱਡਿਆ ਹੋਇਆ ਸੀਗਾ ਪਾਲਟੀ ਨੂੰ, ਉਹ ਟਰਾਲੀ ਭਰਨ ਛੇ ਸੱਤ ਲਾਈਨਾਂ ਲੱਗ ਗਈਆਂ, ਉਹ ਵੀ ਕੱਢਦੇ ਆ Tochan ਪਾ ਕੇ, ਉਹ ਉੱਥੇ ਲਾ ਦਾਂਗੇ ਜਿੱਥੇ ਅੱਗੇ ਲਾਉਣੇ ਨੇ ਆ। ਇਹ ਇੱਥੇ ਲਾਤੀ, ਇਹ ਹੁਣ ਇੱਧਰਲੀ ਇੱਥੋਂ ਭਰ ਦੇਣਗੇ। ਭਰੇਗਾ? ਬਸ ਠੀਕ ਆ, ਆਪਾਂ ਚੱਲਦੇ ਆ ਘਰੇ ਹੁਣ, Tochan ਵਾਲਾ ਟਰੈਕਟਰ ਲੈ ਕੇ ਆਉਨੇ ਆ। ਰਾਜੀ ਅੰਕਲ ਲੈਣ ਆ ਗਿਆ ਸੀ ਆਪਾਂ ਨੂੰ। ਟਰਾਲੀ ਆਪਣੀ ਫਸ ਗਈ।
ਛੱਤੀ ਸੌ ਲਿਆਂਦਾ ਕੱਢ ਕੇ ਮੂਹਰੇ ਪਾਇਆ, ਹੁਣ ਇਹਨੂੰ ਪੰਜਾ ਵੀ ਆਪਾਂ ਸਾਈਡ ਤੇ ਕਰ ਲਿਆ। ਮਿੱਤਰੋ ਕੰਮ ਖਰਾਬ ਹੋ, ਹਿੱਸਾ ਲੱਗ ਗਿਆ ਟਰਾਲੀ ਦਾ ਥੱਲੇ, ਟੇਢੀ ਬਹੁਤ ਹੋ ਗਈ ਆ, ਮੰਜਾ ਵੀ ਲੱਗ ਗਿਆ। ਕ੍ਰੇਨ ਮੰਗਾਈ ਆਪਾਂ Hydra, ਉਹਦੇ ਨਾਲ ਹੀ ਕੱਢਾਂਗੇ। ਮਗਰ ਨੂੰ ਤੁਰਤਾ ਪਈ ਸੀ ਪਰ ਟੇਢੀ ਹੋ ਗਈ। ਹੋਰ ਕਰਤਾ ਉਹੀ ਕੰਮ,
ਕਹਿੰਦਾ ਸੀ ਇਹ ਮੈਨੂੰ ਨਾ ਸੱਤ ਲਵਾ। ਕਰਤਾ ਉਹੀ ਕੰਮ, ਕਰਾਤਾ ਉਹੀ ਕੰਮ।
ਚਾਚੇ ਨੂੰ ਮਿਲੋ ਸਾਰੇ ਸਾਡੇ ਨੂੰ।
ਹਾਂ,
ਫਸਾਤੀ ਟਰਾਲੀ। ਚਲੋ ਕੋਈ ਨਹੀਂ, Hydra ਨਾਲ ਕੱਢਦੇ ਆ ਹੁਣ।
ਕਰਾਉਣਾ ਹੁਣ ਹੈ।
ਟਰੈਕਟਰ ਤਾਂ ਜ਼ੋਰ ਬਾਈ ਫੁੱਲ ਮਾਰਦੇ ਆ, ਪਰ ਜਿੱਥੇ ਅਸੀਂ ਟਰਾਲੀ ਫਸਾ ਦਿੰਨੇ ਆ ਨਾ, ਇਹ ਟਰੈਕਟਰਾਂ ਦੇ ਨਿਕਲਣ ਜੋਗੀ ਛੱਡੀ ਦੀ ਨਹੀਂ। ਹੁਣ ਕ੍ਰੇਨ ਨਾਲ ਹੀ ਕੱਢਾਂਗੇ ਤੇ ਕ੍ਰੇਨ ਨਾਲ ਆਪਾਂ ਪਾ ਕੇ ਦੇਖ ਲਏ ਕਿਰਾਂ, ਸਾਰੇ ਟਰੈਕਟਰ ਪਾ ਕੇ ਦੇਖ ਲਏ, ਕਲਿੱਪ ਲੈਣ ਵਾਲਾ ਹੈ ਨਹੀਂ ਸੀ ਕੋਈ ਤੇ ਗੱਲ ਬਣੀ ਨਹੀਂ। ਪਰ ਹੁਣ ਕ੍ਰੇਨ ਆਉਂਦੀ ਆ, ਕ੍ਰੇਨ ਨਾਲ ਤੋਂ ਚੱਕ ਕੇ ਹੈਡਰਾਂ ਨਾਲ ਇੱਧਰਲੇ ਪਾਸਿਓਂ ਚੱਕ ਕੇ ਕੱਢ ਦਾਂਗੇ ਟਰਾਲੀ। ਜਮਾ ਫਸ ਗਈ ਇੱਧਰ ਮੰਜੇ ਤੇ ਆ ਵਜਨ, ਹਿੱਸਾ ਥੱਲੇ ਲੱਗ ਗਿਆ ਟਰਾਲੀ ਦਾ। ਗੰਨਾ ਵੀ ਇਹ ਡੇਢ ਸੌ ਪਲੱਸ ਆ, ਡੇਢ ਸੌ ਕੁਆਂਟਲ ਗੰਨਾ ਹੋਊਗਾ, ਫਿਰ ਬਾਕੀ ਟਰਾਲੀ ਦਾ ਵਜਨ ਦੇਖ ਲਓ। ਲਓ ਜੀ ਆਪਾਂ Hydra ਮੰਗਾਈ ਸੀ, Hydra ਆ ਗਈ, ਹੁਣ ਪਾਉਨੇ ਆ ਮਗਰ। ਬਸ ਤੋਲ ਹੀ ਦੇਣੀ ਆ ਨੇ ਤਾਂ ਟਰਾਲੀ ਜੈਕ ਪੁਆਇੰਟ ਤੇ ਲਾ ਕੇ, ਮੇਰੇ ਹਿਸਾਬ ਨਾਲ ਬਣਿਆ ਹੁੰਦਾ ਨਾ ਟਰਾਲੀਆਂ ਦੇ ਉੱਥੇ ਲਾ ਕੇ ਆਪਾਂ ਚੱਕ ਕੇ ਬਾ ਮੂਹਰੇ ਨੂੰ ਤੋਰ ਲੈਣੀ ਆ ਟਰਾਲੀ। ਸਾਰੇ ਸਦਮੇ ਚ ਨੇ ਹੁਣ। ਇਹ ਨਹੀਂ ਵੀ ਆਪਣੇ ਟਰੈਕਟਰਾਂ ਨੇ ਨਹੀਂ ਜ਼ੋਰ ਮਾਰਿਆ ਬਾਈ, ਟਰੈਕਟਰਾਂ ਨੇ ਫੁੱਲ ਜ਼ੋਰ ਮਾਰਿਆ। ਟਰਾਲੀ ਤੋਰਤੀ ਸੀ, ਬਸ ਪੋਲ ਕਰਕੇ ਬਹਿ ਗਈ ਇੱਕਦਮ। ਜੇ ਕਿਤੇ ਏਦੂ ਘੱਟ ਬੈਠੀ ਨਹੀਂ, ਜੇ ਇੰਨੀ ਨਾ ਬਹਿੰਦੀ ਤੇ ਟਰਾਲੀ ਨਾ ਨਿਕਲਦੀ ਤਾਂ ਕਹਿ ਦਿੰਦੇ। ਹੁਣ ਤੱਕ ਕੱਢ ਕੇ ਲੈ ਕੇ ਗਏ ਆ ਬਾਈ, ਇੱਥੇ ਚੂਹੇ ਚਾਹੇ ਦੀ ਖੱਡ ਸੀ। ਲਾਗੇ ਸੰਗਲ ਪਾਉਣਾ ਜੈਕ ਪੁਆਇੰਟ ਤੇ ਵੀਰਾ, ਤੇ ਹੁਣ ਕੱਢਦੇ ਆ ਟਰਾਲੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਹੋ ਜਿਹੀਆਂ ਹੋਰ ਵੀਡੀਓ, ਧਾਕੜ ਧਾਕੜ ਵੀਡੀਓ ਦੇਖਣ ਨੂੰ। ਤੇ ਰੀਲਾਂ ਤੁਹਾਨੂੰ ਮਿਲਣਗੀਆਂ ਆਪਣੇ ਇੰਸਟਾਗ੍ਰਾਮ ਪੇਜ ਤੇ Tiwanafarm ਸਤਾਸੀ ਤੇ।
ਛੱਡ ਦੋ, ਓ ਰੁਕ ਜਾ।
ਭਰੀ ਜਾਂਦੇ ਆ ਟਰਾਲੀਆਂ, ਕੱਢ ਲਿਆਂਦੀ। ਰੀਲਾਂ ਬਹੁਤ ਘੈਂਟ ਬਣੀਆਂ ਨੇ, ਤੁਹਾਨੂੰ ਮਿਲਣਗੀਆਂ ਆਪਣੇ ਇੰਸਟਾਗ੍ਰਾਮ ਪੇਜ ਤੇ। ਲੈ ਕੇ ਜਾਂਦੇ ਆ, ਲੈ ਕੇ ਜਾਂਦੇ ਆ। Hydra ਤੋਰਦੀ ਆ ਹੁਣ, ਜੇ ਮੂਹਰਲੀ ਭਰੇ ਫੇਰ ਹੀ ਮੋੜਾਂਗੇ। ਆਪਾਂ ਆ ਗਏ ਸੀ ਤੇਲ ਪਾਉਣ ਆਪਣੇ ਪਚਵੰਜਾ ਸੌ ਚ, ਤੇ ਆਹ ਟਰਾਲੀ ਤਾਂ ਭਰ ਗਈ ਆਪਣੀ, ਬੰਦੇ ਰੱਸਾ ਕੱਸਦੇ ਆ। ਉਧਰਲੀ ਵੀ ਭਰਨ ਵਾਲੀ ਹੋਈ ਆ, ਬਸ ਦੋ ਤਿੰਨ ਲਾਈਨਾਂ ਰਹਿ ਗਈਆਂ। ਆਪਾਂ ਨੂੰ ਸ਼ਾਇਦ ਜਾਣਾ ਪਊਗਾ ਦੁੱਧ ਪਾਉਣ, ਸ਼ਾਇਦ ਹਲੇ ਪੱਕਾ ਨਹੀਂ। ਲੁਧਿਆਣੇ ਜਿਵੇਂ ਤੁਹਾਨੂੰ ਪਤਾ ਆਪਾਂ ਸ਼ਾਮ ਦਾ ਦੁੱਧ ਲੁਧਿਆਣੇ ਪਾਉਂਦੇ ਆ, ਇਸ ਕਰਕੇ ਟਰਾਲੀਆਂ ਇਹ ਲੈ ਜਾਣਗੇ, ਆਪੇ ਹੀ ਕੱਢ ਲੈਣਗੇ। ਮੈਂ ਸ਼ਾਇਦ ਉਧਰ ਨੂੰ ਜਾਵਾਂ, ਜੇ ਨਾ ਗਿਆ ਫਿਰ ਤੁਹਾਨੂੰ ਕਲਿੱਪਾਂ ਐਡ ਕਰ ਦੂੰਗਾ। ਤੇਲ ਪਾ ਕੇ ਫਿਰ ਉਹਦੇ 'ਚ ਸ਼ਾਇਦ ਪਾਉਣਾ, ਸ਼ਾਇਦ ਉਹਦੀ ਫੁੱਲ ਆ ਟੈਂਕੀ। ਆਹ ਟਰਾਲੀ ਲੱਗਿਆ ਆਪਾਂ ਤੋਰਨ ਗੰਨੇ ਵਾਲੀ, ਪਿੰਡ ਚੋਂ ਕਢਾਇਆ ਹੀ ਇਹ, ਦੋ ਸੁਪਰਵਾਈਜ਼ਰ ਬਿਠਾ ਲਏ ਆਪਾਂ। ਚਲੋ ਮਿਲਦੇ ਆ ਤੁਹਾਨੂੰ, ਦਿਖਾਉਂਦੇ ਆ ਨਾਲ ਦੀ ਨਾਲ। ਛੱਡਿਆ ਆਪਾਂ ਉਹ ਟਰਾਲੀ ਤਾਂ ਫਾਟਕ ਲੰਘਾ ਜਾਂਦੇ, ਉਹ ਫਾਟਕਾਂ ਦਾ ਹੀ ਡਿੱਕਾ ਹੁੰਦਾ ਬਸ ਥੋੜਾ ਜਿਹਾ, ਤੇ ਇੱਕ ਪਿੰਡ 'ਚ ਤਾਰਾਂ ਤੂਰਾਂ ਚੱਕਣੀਆਂ ਪੈਂਦੀਆਂ। ਆ ਵੀ ਟਰਾਲੀ ਭਰ ਗਈ, ਇਹ ਡੈਡ ਜੀ ਲੈ ਕੇ ਜਾਣਗੇ, ਤੇ ਰੱਸਾ ਕੱਸਦੇ ਆ ਇਹਨਾਂ ਦੇ ਵੀ ਬੰਦੇ, ਫਿਰ ਇਹ ਵੀ ਲੈ ਕੇ ਚੱਲਦੇ ਆ ਟਰਾਲੀ, ਪਿੰਡ ਲੰਘਾ ਕੇ ਆਉਨੇ ਆ। ਇਹ ਆਪਣਾ ਛੱਤੀ ਸੌ ਦੋ ਜਾਊਗਾ। ਹੁਣ ਦੋ ਦਿਨ ਫੇਰ ਵਿਹਲੇ, ਪਰਸੋਂ ਚੌਥੇ ਨੂੰ ਭਰਾਂਗੇ ਦੋਨੇ ਟਰਾਲੀਆਂ ਜਾਂ ਇੱਕ। ਆ ਗਈ ਮਿੱਤਰੋ, ਆਪਾਂ ਉਹ ਟਰਾਲੀ ਵੀ ਤੋਰ ਲਈ ਸੀ ਉੱਥੋਂ, ਹੁਣ ਕੱਢਦੇ ਆ। ਫਾਟਕਾਂ ਤੱਕ ਲੰਘਾਉਣੀ ਹੁੰਦੀ ਆ, ਇੱਥੇ ਥੋੜੀ ਜਿਹੀ ਇੱਧਰੋਂ ਗੱਡੀਆਂ ਰੋਕਣੀਆਂ ਆਉਂਦੀਆਂ, ਗਲਾਈ ਆ ਨਾ ਫਿਰ ਇੱਕਦਮ ਚੜਨ ਲੱਗੇ ਇੱਥੋਂ ਹੰਪ ਤੋਂ।